ਤੇ ਜਿਹਦੇ ਕੋਲ ਧਰਮ ਹੈ, ਉਹਦੇ ਕੋਲ ਸਭ ਕੁਝ ਹੀ ਆ। ਸਾਡੇ ਮਨ 'ਚ ਇਹੋ ਹੀ ਹੈ ਵੀ ਜੇ ਬੱਚੇ ਗੁਰਬਾਣੀ ਨਾਲ ਜੁੜਨਗੇ, ਇਹ ਹੋਰਨਾਂ ਨੂੰ ਵੀ ਜੋੜਨਗੇ। ਇੱਥੇ ਲੋਕਾਂ ਨੇ ਲੱਖਾਂ ਕਰੋੜਾਂ ਦੀ ਸੇਵਾ ਕੀਤੀ ਹੈ, ਉੱਥੇ ਅਸੀਂ ਵੀ ਚਲੋ ਇਹ ਜਿੰਨੀ ਕੁ ਪ੍ਰਮਾਤਮਾ ਦੀ ਕਿਰਪਾ ਨਾਲ ਥੋੜ੍ਹਾ ਜਿਹਾ ਹਿੱਸਾ ਪਾ ਸਕਦਾ, ਅਸੀਂ ਪਾਉਣਾ ਚਾਹੁੰਦੇ ਹਾਂ। ਭਾਈ ਗੁਰਮੀਤ ਸਿੰਘ ਮੇਰਾ ਨਾਮ ਆ, ਬਟਾਲੇ ਤੋਂ ਅਸੀਂ ਆਏ ਹਾਂ। ਤੇ ਭਾਈ ਸਾਹਿਬ ਹੋਣਾਂ ਨੇ ਦੱਸਿਆ ਸੀ ਵੀ ਬੱਚਿਆਂ ਨੂੰ ਸਾਜ਼ਾਂ ਦੀ ਲੋੜ ਆ, ਤੇ ਉਹ ਅਸੀਂ ਇੱਥੇ ਹੁਣ ਛੱਡਣ ਵਾਸਤੇ, ਪਹੁੰਚਾਉਣ ਵਾਸਤੇ ਆਏ ਹਾਂ।
ਕਿਹੜੇ ਸਾਜ਼ ਦਿੱਤੇ, ਕਿਹੜੀਆਂ ਗੁੱਡੀਆਂ ਨੇ?
ਤੇ ਵੀਰ ਜੀ, ਇੱਕ ਹਰਮੋਨੀਅਮ ਆ, ਇੱਕ ਤਬਲਾ ਆ। ਜਿਹੜੇ ਚੀਜ਼ਾਂ ਦੀ ਇਹਨਾਂ, ਜਿਹੜੇ ਸਾਜ਼ਾਂ ਦੀ ਡਿਮਾਂਡ ਬੱਚਿਆਂ ਨੇ ਕੀਤੀ ਆ, ਉਹ ਇਹ ਦੋ ਹੀ ਸੀ, ਦੋਵੇਂ ਲੈ ਗਏ। ਬੰਦਾ ਧਰਮ ਤੋਂ ਬਗੈਰ ਟੁੱਟਾ ਜਿਹੜਾ, ਉਹਦੇ ਕੋਲ ਕੁਛ ਨਹੀਂ ਹੁੰਦਾ, ਭਾਵੇਂ ਜਿੰਨਾ ਮਰਜ਼ੀ ਪੈਸਾ ਆ। ਤੇ ਜਿਹਦੇ ਕੋਲ ਧਰਮ ਹੈ, ਉਹਦੇ ਕੋਲ ਸਭ ਕੁਛ ਹੀ ਆ। ਸਾਡੇ ਮਨ 'ਚ ਇਹੋ ਹੀ ਹੈ ਵੀ ਜੇ ਬੱਚੇ ਗੁਰਬਾਣੀ ਨਾਲ ਜੁੜਨਗੇ, ਇਹ ਹੋਰਨਾਂ ਨੂੰ ਵੀ ਜੋੜਨਗੇ। ਜਿੱਥੇ ਆਪਣਾ ਜੀਵਨ ਸਫਲ ਕਰਨਗੇ, ਉੱਥੇ ਬਾਕੀਆਂ ਦਾ ਜੀਵਨ ਵੀ ਸਿੱਧੇ ਰਾਹ ਪਾਉਣਗੇ, ਸਫਲ ਕਰਨਗੇ। ਅਸੀਂ ਇਹਨਾਂ ਨੂੰ ਵੀ ਇਹੋ ਹੀ ਬੇਨਤੀ ਕਰਨੇ ਆ ਵੀ ਵੱਧ ਤੋਂ ਵੱਧ ਮਿਹਨਤ ਕਰੋ, ਗੁਰਬਾਣੀ ਨਾਲ ਪਿਆਰ ਕਰੋ, ਰਾਗਾਂ ਨਾਲ ਪਿਆਰ ਕਰੋ। ਕੀਰਤਨ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਜਿੱਥੇ ਆਪ ਜੁੜਨਗੇ ਪ੍ਰਮਾਤਮਾ ਦੇ ਨਾਮ ਨਾਲ, ਉੱਥੇ ਬਾਕੀਆਂ ਨੂੰ ਵੀ ਜੋੜਨਗੇ। ਜਦੋਂ ਇਹ ਬਾਕੀਆਂ ਨੂੰ ਜੋੜਨਗੇ ਤਾਂ ਸਾਡੇ ਮਨ ਨੂੰ ਬਹੁਤ ਖੁਸ਼ੀ ਹੋਊਗੀ। ਵੀਰ ਸੁਖਵਿੰਦਰ ਸਿੰਘ ਹੋਣਾਂ ਨੇ ਸਾਨੂੰ ਇਹ ਹੁਕਮ ਕੀਤਾ ਸੀਗਾ ਤੇ ਅਸੀਂ ਦੋਵੇਂ ਵੀਰ ਹੀ, ਵੀਰ ਸੁਖਵਿੰਦਰ ਸਿੰਘ ਤੇ ਮੈਂ, ਅਸੀਂ ਤੇ ਵਰਕਸ਼ਾਪਾਂ 'ਚ ਹੀ ਆਪਣੀਆਂ 'ਚ ਕੰਮ ਕਰਦੇ ਹਾਂ। ਤੇ ਉਹਨਾਂ ਦਾ ਹੁਕਮ ਮੰਨ ਕੇ ਤੇ ਸਾਡੇ ਮਨ ਨੂੰ ਖੁਸ਼ੀ ਹੋਈ, ਸਾਡਾ ਫਰਜ਼ ਬਣਦਾ ਸੀ ਵੀ ਇਹ ਲੈ ਕੇ ਆਉਣਾ। ਤੇ ਮਨ ਨੂੰ ਟੁੰਬਦੀ ਸੀ ਵੀ ਜਿਹੜੇ ਬੱਚੇ ਪ੍ਰਮਾਤਮਾ ਦੀ ਕਿਰਪਾ ਨਾਲ ਉਹਦੇ ਨਾਮ ਨਾਲ ਜੁੜੇ ਆ, ਕੀਰਤਨ ਗਾਉਂਦੇ ਆ, ਪ੍ਰਮਾਤਮਾ ਦੀ ਕੀਰਤੀ ਕਰਦੇ ਆ, ਉਹਨਾਂ ਨੂੰ ਜੇ ਇਹ ਨੁਕਸਾਨ ਹੋ ਗਿਆ, ਜਿੱਥੇ ਲੋਕਾਂ ਨੇ ਲੱਖਾਂ ਕਰੋੜਾਂ ਦੀ ਸੇਵਾ ਕੀਤੀ ਆ, ਉੱਥੇ ਅਸੀਂ ਵੀ ਚਲੋ ਇਹ ਜਿੰਨੀ ਕੁ ਪ੍ਰਮਾਤਮਾ ਦੀ ਕਿਰਪਾ ਨਾਲ ਥੋੜ੍ਹਾ ਜਿਹਾ ਹਿੱਸਾ ਪਾ ਸਕਦਾ, ਅਸੀਂ ਪਾਉਣਾ ਚਾਹੁੰਦੇ ਹਾਂ। ਅਸੀਂ ਉਹੀ ਫਰਜ਼ ਨਿਭਾਇਆ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੈਂ ਸੁਖਵਿੰਦਰ ਸਿੰਘ, ਮੈਂ ਬਟਾਲੇ ਤੋਂ ਆਇਆ। ਕੀਰਤਨ ਆਪਾਂ ਕਰਦੇ ਹਾਂ ਸ਼ੁਰੂ ਤੋਂ, 25-30 ਸਾਲ ਹੋ ਗਏ। ਤੇ ਮਨ ਦੇ ਵਿੱਚ ਵੀ ਚਾਅ ਇਹੋ ਹੀ ਹੁੰਦਾ ਵੀ ਅੱਗੋਂ ਵੀ ਜੋੜੀਏ, ਕਿਉਂਕਿ ਮਾਲਕ ਆਖਦਾ ਇਸ ਵਿੱਚ ਦੁਨੀਆ ਸੇਵ ਕਮਾਈਏ, ਤਾਂ ਦਰਗਹਿ ਬੈਸਣ ਪਾਈਏ। ਜਿੱਦਾਂ ਆਪਾਂ ਕੁਛ ਪਹਿਲੇ ਆਪਾਂ ਸ਼ੁਰੂ ਤੋਂ ਹੀ ਕੋਸ਼ਿਸ਼ ਕਰਦੇ ਆ ਰਹੇ ਹਾਂ, 25-30 ਸਾਲ ਤੋਂ ਫ੍ਰੀ ਸੇਵਾ ਵੀ ਕਰਦੇ ਆ ਰਹੇ ਹਾਂ। ਘਰ ਘਰ ਜਾ ਕੇ ਕੀਰਤਨ ਕਰਨਾ, ਕਥਾ ਕਰਨੀ, ਵਿਚਾਰ ਕਰਨੀ, ਲੋਕਾਂ ਨੂੰ ਸਿੱਖੀ ਨਾਲ ਜੋੜਨਾ। ਤੇ ਇਹਨਾਂ ਬਾਰੇ, ਬੱਚਿਆਂ ਬਾਰੇ ਸਾਨੂੰ ਪਤਾ ਲੱਗਾ ਕਿ ਬੱਚਿਆਂ ਨੂੰ ਸਾਜ਼ ਦੀ ਲੋੜ ਹੈ। ਤੇ ਮਨ ਅੰਦਰੋਂ ਤੇ ਹੈਗਾ ਹੀ ਸੀ ਵੀ ਸੇਵਾ ਕਰਨੀ ਹੈ ਤੇ ਬੱਚਿਆਂ ਤੱਕ ਜੇ ਕੀਰਤਨ, ਕਿਉਂਕਿ ਕੀਰਤਨ ਰੁਕੇ ਕਿਉਂ?
ਕੀਰਤਨ ਕਿਉਂ ਰੁਕੇ? ਸਾਜ਼ਾਂ ਕਰਕੇ ਕੀਰਤਨ ਕਿਉਂ ਰੁਕੇ? ਇਸ ਕਰਕੇ ਆਪਾਂ ਕੋਸ਼ਿਸ਼ ਕੀਤੀ ਹੈ ਤੇ ਆਪਾਂ ਘਰ ਘਰ ਵੀ ਜਾਂਦੇ ਹਾਂ, ਇਹੋ ਹੀ ਸੰਦੇਸ਼ਾ ਲੈ ਕੇ ਜਾਂਦੇ ਹਾਂ ਵੀ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਦੇ ਵਾਸਤੇ। ਸੋ ਬੱਚਿਆਂ ਨੂੰ ਮੈਂ ਇਹੋ ਕਹਾਂਗਾ ਵੀ ਜੀ ਤੋੜ ਮਿਹਨਤ ਕਰੋ, ਕੀਰਤਨ ਦੇ ਵਿੱਚ, ਤਬਲੇ ਦੇ ਵਿੱਚ ਮਿਹਨਤ ਕਰੋ ਤੇ ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਮਨਦੀਪ ਕੌਰ ਹੈ ਤੇ ਮੇਰੀ ਸਿਸਟਰ ਦਾ ਨਾਮ ਹਰਮਨਦੀਪ ਕੌਰ ਹੈ ਤੇ ਸਾਨੂੰ ਸਾਜ਼ ਦੀ ਬਹੁਤ ਲੋੜ ਸੀ ਤੇ ਭਾਈ ਸਵਿੰਦਰ ਸਿੰਘ ਜੀ ਤੇ ਭਾਈ ਗੁਰਮੀਤ ਸਿੰਘ ਜੀ, ਇਹਨਾਂ ਸਾਨੂੰ ਸਾਜ਼ ਵੀ ਦਿੱਤੇ ਤੇ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਨੂੰ ਸਾਜ਼ ਪਹੁੰਚਾਏ। ਰਾਤ ਮਿਹਨਤ ਵੀ ਕਰਾਂਗੇ ਤੇ ਇਹਨਾਂ ਦੀ ਗੱਲ ਤੇ ਖਰੇ ਉਤਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੇਰਾ ਨਾਮ ਮਨਜਿੰਦਰ ਕੌਰ ਹੈ ਤੇ ਮੇਰੀ ਮਤਲਬ ਬੇਟੀਆਂ ਦੋਨੇ ਕੀਰਤਨ ਕਰਦੀਆਂ ਵਾ ਤੇ ਸਾਡੇ ਕੋਲ ਬਾਰਿਸ਼ ਦੇ ਵਿੱਚ ਮਤਲਬ ਸਾਰੇ ਸੰਦ ਇਹਨਾਂ ਦੇ ਖਰਾਬ ਹੋ ਚੁੱਕੇ ਸੀ ਤੇ ਭਾਈ ਸੁਰਿੰਦਰ ਸਿੰਘ ਜੀ ਤੇ ਗੁਰਮੀਤ ਸਿੰਘ ਜੀ, ਇਹਨਾਂ ਨੇ ਮਤਲਬ ਸੰਦਾਂ ਦੀ ਸੇਵਾ ਕੀਤੀ ਹੈ ਤੇ ਮੈਂ ਇਹਨਾਂ ਦਾ ਦਿਲੋਂ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ। ਮਹਾਰਾਜ ਇਹਨਾਂ ਨੂੰ ਬਹੁਤ ਜ਼ਿਆਦਾ ਦੇਵੇ ਤੇ ਚਲੋ ਇਹਨਾਂ ਦੀ ਸਾਡੇ ਪੰਜਾਬ ਨੂੰ, ਸਾਡੇ ਮਤਲਬ ਸਭ ਨੂੰ ਇਹਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਜਿਹੜਾ ਸਿੱਖੀ ਨੂੰ ਅੱਗੇ ਵਧਾਉਂਦੇ ਆ ਤੇ ਸਿੱਖੀ ਦਾ ਪ੍ਰਚਾਰ ਕਰਦੇ ਆ, ਬਹੁਤ ਵਧੀਆ ਗੱਲ ਹੈ। ਤੇ ਅਸੀਂ ਕਹਿੰਦੇ ਵੀ ਕਿ ਜਿਹੜੇ ਮਤਲਬ ਨਸ਼ਾ ਇੰਨਾ ਜ਼ਿਆਦਾ ਵੱਧ ਚੁੱਕਾ ਵਾ ਤੇ ਇਸ ਕਰਕੇ ਬੱਚਿਆਂ ਨੂੰ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ, ਮਤਲਬ ਪਰਮਾਤਮਾ ਦੇ ਨਾਲ ਜੁੜਨ ਦੀ ਤੇ ਬਹੁਤ ਜ਼ਿਆਦਾ ਹੀ ਜ਼ਰੂਰਤ ਹੈ ਕਿ ਮੈਂ ਚਾਹੁੰਦੀ ਹਾਂ ਕਿ ਬੱਚੇ ਇੱਦਾਂ ਹੀ ਜੁੜਨ ਤੇ ਇੱਦਾਂ ਜਿਸ ਤਰ੍ਹਾਂ ਮਤਲਬ ਗੁਰਮੁਖ ਭਾਈ ਸੇਵਾ ਕਰਦੇ ਨੇ, ਇੱਦਾਂ ਚਲੋ ਇਹਨਾਂ ਬੱਚਿਆਂ ਦੀ ਕੀਤੀ ਆ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੀ ਹਾਂ, ਮਤਲਬ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਉਹਨਾਂ ਦਾ।